ਗੁਰਦਾਸਪੁਰ ਦੇ ਪਿੰਡ ਹਰਦੋ ਬਥਵਾਲਾ 'ਚ ਇੱਕ 3 ਸਾਲ ਬੱਚੀ ਦੇ ਹੱਥ 'ਚ ਵੀਡੀਓ ਵੇਖਦੇ ਸਮੇਂ ਮੋਬਾਈਲ ਫੋਨ ਦੀ ਬੈਟਰੀ ਫਟ ਗਈ, ਜਿਸ ਕਾਰਨ ਕੱਪੜਿਆਂ ਨੂੰ ਅੱਗ ਲੱਗਣ ਕਾਰਨ ਬੱਚੀ ਬੁਰੀ ਤਰ੍ਹਾਂ ਨਾਲ ਝੁਲਸ ਗਈ। ਜਾਣਕਾਰੀ ਦਿੰਦਿਆਂ ਬੱਚੀ ਦਿਵਿਆ ਦੀ ਮਾਤਾ ਸਪਨਾ ਨੇ ਦੱਸਿਆ ਕਿ ਦੁਪਹਿਰ ਸਮੇਂ ਉਹ ਕੰਮ ਕਰ ਰਹੀ ਸੀ ਤੇ ਉਸ ਦੀ ਬੱਚੀ ਫੋਨ ਤੇ ਵੀਡੀਓ ਦੇਖ ਰਹੀ ਸੀ। ਇਸ ਦੌਰਾਨ ਅਚਾਨਕ ਫੋਨ ਦੀ ਬੈਟਰੀ ਫਟਣ ਕਾਰਨ ਧਮਾਕਾ ਹੋਇਆ ਤੇ ਬੱਚੀ ਦੇ ਕੱਪੜਿਆਂ ਨੂੰ ਅੱਗ ਲੱਗ ਗਈ। ਅੱਗ ਲੱਗਣ ਕਾਰਨ ਬੱਚੀ ਬੁਰੀ ਤਰ੍ਹਾਂ ਨਾਲ ਝੁਲਸ ਗਈ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਡਾਕਟਰ ਅਨੁਸਾਰ ਬੱਚੀ ਦਾ ਇਲਾਜ ਚੱਲ ਰਿਹਾ ਹੈ ਤੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਫਿਲਹਾਲ ਤੁਹਾਨੂੰ ਵੀ ਦੱਸ ਦਈਏ ਕਿ ਅਗਰ ਜੇ ਤੁਹਾਡੇ ਬੱਚੇ ਵੀ ਫੋਨ ਚਲਾਉਂਦੇ ਨੇ, ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਦੇਖਿਆ ਜਾਂਦਾ ਨੇ ਜਿਹੜੇ ਛੋਟੇ ਬੱਚੇ ਨੇ ਉਹ 24 ਘੰਟੇ ਦੀ ਥਾਂ 7-8 ਘੰਟੇ ਜਾਂ ਕਹਿ ਲਈਏ ਦਿਨ ਦੇ ਵਿੱਚ ਕਾਫੀ ਸਮਾਂ ਫੋਨ ਦੇ ਨਾਲ ਬਤੀਤ ਕਰਦੇ ਨੇ। ਇਸ ਲਈ ਹਰ ਵਿਅਕਤੀ ਨੂੰ, ਹਰ ਮਾਂ-ਬਾਪ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਉਹਨਾਂ ਦਾ ਬੱਚਾ ਕੀ ਕਰ ਰਿਹਾ ਹੈ, ਫੋਨ ਕਿੱਥੇ ਬੈਠ ਕੇ ਚਲਾ ਰਿਹਾ, ਕਿਉਂਕਿ ਜੇ ਅਜਿਹੀ ਘਟਨਾ ਜਿਹੜੀ ਗੁਰਦਾਸਪੁਰ ਵਿਖੇ ਹੋਈ ਹੈ, ਅਜਿਹੀਆਂ ਘਟਨਾ ਪਹਿਲਾਂ ਵੀ ਕਾਫੀ ਵਾਪਰ ਚੁੱਕੀਆਂ ਨੇ। ਇਸ ਲਈ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ।